ਦੇਖ ਵੀ ਸਕਦੇ ਹੋ ਡਾਕਟਰ ਧਰਮਵੀਰ ਗਾਂਧੀ ਹੋਰ ਜਿਹੜੇ ਮੈਂਬਰ ਪਾਰਲੀਮੈਂਟ ਨੇ, ਉਹ ਪਹੁੰਚੇ ਨੇ। ਤੇ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਾਂ ਉਸ ਦਿਨ ਸਤਾਰਾਂ 'ਚ ਵੀ ਇਕੱਠੇ ਹੋਏ ਸੀ ਤੇ ਅੱਜ ਕਾਲ ਦਿੱਤੀ ਗਈ ਸੀ ਕਿ ਮਾਲਵਿੰਦਰ ਸਿੰਘ ਮਾਲੀ ਹੋਰਾਂ ਦੀ ਜਿਹੜੀ ਉਹ ਐਫ ਆਈ ਆਰ ਹੈ ਉਹ ਕੁਐਸ਼ ਹੋਵੇ, ਅਸੀਂ ਕਾਨੂੰਨੀ ਪ੍ਰਕਿਰਿਆ 'ਚ ਨਹੀਂ ਪੈਣਾ ਹੈਗਾ, ਅਸੀਂ ਮਾਲੀ ਸਾਹਿਬ ਨੂੰ ਰਿਹਾ ਕਰਵਾਉਣਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ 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 ਜੀ, ਬਿਲਕੁਲ। ਦੇਖੋ ਜੀ, ਅੱਜ ਦਾ ਜਿਹੜਾ ਧਰਨਾ ਹੈਗਾ, ਇਹ ਸਿੰਬੋਲਿਕ ਧਰਨਾ ਹੈਗਾ। ਇਹ ਅਲੱਗ-ਅਲੱਗ ਜਥੇਬੰਦੀਆਂ ਦੇ ਨੁਮਾਇੰਦੇ ਹੀ ਸਿਰਫ ਆਏ ਹੈਗੇ ਸਰਕਾਰ ਨੂੰ ਸੁਣਾਉਣੀ ਕਰਨ ਵਾਸਤੇ ਕਿ ਜੋ ਮਾਲੀ ਸਾਹਿਬ ਨੂੰ ਤੁਸੀਂ ਝੂਠੇ ਕੇਸ 'ਚ ਫਸਾਇਆ ਹੈਗਾ ਹੈ। ਮਾਲੀ ਜਿਹੜਾ ਕਿ ਪਿਛਲੇ ਕਈ ਦਹਾਕਿਆਂ ਤੋਂ ਪੰਜਾਬ ਦੇ ਸਿਆਸੀ, ਸਮਾਜਿਕ, ਧਾਰਮਿਕ ਖੇਤਰ ਦੀ ਇੱਕ ਨਿਧੜਕ, ਬੁਲੰਦ ਤੇ ਬੇਖੌਫ ਆਵਾਜ਼ ਹੈਗਾ ਹੈ, ਜੋ ਤੁਸੀਂ ਉਹਨੂੰ ਚੁੱਪ ਕਰਾਉਣ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਇਹ ਜਮਹੂਰੀਅਤ ਨਾਲ ਧੱਕਾ ਹੈਗਾ, ਇਹ ਬੋਲਣ ਦੀ ਆਜ਼ਾਦੀ ਦੇ ਅਧਿਕਾਰ ਨਾਲ ਧੱਕਾ ਹੈਗਾ ਹੈ। ਔਰ ਅੱਜ ਅਸੀਂ ਸਾਰੇ ਲੋਕ, ਅਲੱਗ-ਅਲੱਗ ਜਥੇਬੰਦੀਆਂ ਦੇ ਨੁਮਾਇੰਦੇ, ਅਲੱਗ-ਅਲੱਗ ਸਰਗਰਮ ਵਰਕਰ ਤੇ ਮੈਂ ਖੁਦ ਆਪਣੇ ਇੱਕ ਵੱਡੀ ਟੀਮ ਨਾਲ, ਮੇਰੇ ਨਾਲ ਗੌਰਵ ਸੰਧੂ ਜੀ ਨੇ, ਡਾਕਟਰ ਨਰਿੰਦਰ ਸੰਧੂ ਨੇ, ਨਾਰੀਕੇ ਸਾਹਿਬ ਨੇ, ਹੋਰ ਬਹੁਤ ਸਾਰੇ, ਮੈਡਮ ਹਰਮੀਤ ਕੌਰ ਬਰਾੜ ਨੇ, ਅਸੀਂ ਸਾਰੇ ਇਕੱਠੇ ਹੋ ਕੇ ਇਸ ਧਰਨੇ 'ਚ ਸ਼ਾਮਲ ਹੋਣ ਵਾਸਤੇ ਆਏ ਹੈਗੇ ਹਾਂ ਔਰ ਸਰਕਾਰ ਨੂੰ ਚੇਤਾਵਨੀ ਦਿੰਦੇ ਹੈਗੇ ਹਾਂ ਕਿ ਜਿਹੜਾ ਇਹ ਤੁਸੀਂ ਉਹ ਸਰਕਾਰ ਜਿਹੜੀ ਕਹਿੰਦੀ ਸੀ ਕਿ ਅਸੀਂ ਲੋਕਾਂ ਨੂੰ ਬੋਲਣ ਦੀ ਜੁਰਤ ਸਿਖਾਈ ਹੈ, ਸਰਕਾਰ ਨੂੰ ਸਵਾਲ ਪੁੱਛਣ ਦਾ ਵਲ ਸਿਖਾਇਆ ਹੈਗਾ, ਉਹਨਾਂ 'ਚ ਹੌਸਲਾ ਭਰਿਆ ਹੈਗਾ, ਅੱਜ ਉਹ ਸਰਕਾਰ ਸਿੰਪਲ ਸਵਾਲਾਂ ਦੇ, ਚਾਹੇ ਸਾਡੇ ਹੋਣ ਚਾਹੇ ਮਾਲੀ ਸਾਹਿਬ ਦੇ ਹੋਣ, ਉਹਨਾਂ ਤੋਂ ਬੁਖਲਾ ਕੇ ਮਾਲੀ ਸਾਹਿਬ ਦੀ ਆਵਾਜ਼ ਨੂੰ ਬੁਲੰਦ ਕਰਨ ਦਾ ਜੋ ਉਹਨਾਂ ਨੇ ਝੂਠਾ ਪਰਚਾ ਦਰਜ ਕਰਾਇਆ ਹੈਗਾ ਹੈ ਧਾਰਮਿਕ ਭਾਵਨਾ ਭੜਕਾਉਣ ਭੜਕਾ ਭੜਕਾਉਣ ਦਾ, ਉਹ ਬਿਲਕੁਲ ਨਜਾਇਜ਼ ਹੈਗਾ ਹੈ। ਉਹ ਪਰਚਾ ਵਾਪਸ ਲਿਆ ਜਾਵੇ ਔਰ ਮਾਲੀ ਸਾਹਿਬ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ।
ਮਾਲੀ ਸਾਹਿਬ ਕਹਿੰਦੇ ਕਿ ਅਸੀਂ ਕਾਨੂੰਨੀ ਪ੍ਰਕਿਰਿਆ 'ਚ ਨਹੀਂ ਪੈਣਾ ਹੈ, ਅਸੀਂ ਕੁਐਸ਼ ਕਰਾਉਣੀ ਹੈ ਐਫ ਆਈ ਆਰ।
ਬਿਲਕੁਲ, ਉਹਨਾਂ ਦਾ ਸਟੈਂਡ ਬਿਲਕੁਲ ਜਾਇਜ਼ ਹੈ। ਅਸੀਂ ਉਹਨਾਂ ਸਟੈਂਡ ਨਾਲ ਸਹਿਮਤ ਹੈਗੇ ਕਿ ਅਸੀਂ ਕਾਨੂੰਨੀ ਪ੍ਰਕਿਰਿਆ ਤਾਂ ਪਈਏ ਜੇ ਕੁਝ ਲੇਸ਼ ਮਾਤਰ ਵੀ ਉਹਦੇ 'ਚ ਕੋਈ ਸੱਚਾਈ ਹੋਵੇ। ਇਹਨਾਂ ਦਾ ਇੱਕ ਆਪਣਾ ਪਾਰਟੀ ਕਾਰਕੁਨ ਹੈ, ਉਹਦੇ ਵੱਲੋਂ ਸ਼ਿਕਾਇਤ ਦਰਜ ਕਰਾਈ ਗਈ ਹੈ। ਉਸ ਸ਼ਿਕਾਇਤ ਦਾ ਆਧਾਰ ਕੋਈ ਨਹੀਂ ਹੈਗੀ, ਨਾ ਹੀ ਸਪੈਸੀਫਾਈਡ ਹੈ ਕਿ ਕਿਸ ਗੱਲ ਨਾਲ ਮਾਲੀ ਦੀ ਕਿਸ ਗੱਲ ਨਾਲ ਕਿਸ ਦੀਆਂ ਕਿਵੇਂ ਭਾਵਨਾਵਾਂ ਭੜਕੀਆਂ ਹੈਗੀਆਂ, ਧਾਰਮਿਕ ਭਾਵਨਾਵਾਂ ਕਿਵੇਂ ਭੜਕੀਆਂ ਹੈਗੀਆਂ, ਉਹ 'ਚ ਕੋਈ ਸਪਸ਼ਟ ਨਹੀਂ ਹੈਗਾ। ਸਾਰੀ ਬੋਗਸ ਐਫ ਆਈ ਆਰ ਹੈਗੀ ਹੈ, ਬੋਗਸ ਕੇਸ ਹੈਗਾ ਤੇ ਇਦਾਂ ਦੇ ਕੇਸਾਂ ਦੇ ਕਾਨੂੰਨੀ ਲੜਾਈ ਲੜਨ ਦੀ ਬਜਾਏ ਇਹਨੂੰ ਰੱਦ ਕਰਾਉਣ ਦੀ ਮੰਗ ਹੀ ਜਾਇਜ਼ ਮੰਗ ਬਣਦੀ ਹੈਗੀ ਜੀ।
ਤਮਾਮ ਲੋਕ ਜਿਹੜੇ ਇੱਥੇ ਵੀ ਜੁੜ ਰਹੇ ਨੇ ਜਾਂ ਸੋਸ਼ਲ ਮੀਡੀਆ ਤੇ ਬੋਲ ਰਹੇ ਨੇ ਜਾਂ ਜੋ ਉਹ ਬੰਦੇ ਜਿਹੜੇ ਮਾਲੀ ਦੇ ਹੱਕ ਦੇ ਵਿੱਚ ਨੇ, ਉਹ ਕਹਿੰਦੇ ਨੇ ਕਿ ਪੋਲੀਟੀਕਲੀ ਵੈਂਡੇਟਾ।
ਬਿਲਕੁਲ ਪੋਲੀਟੀਕਲ ਵੈਂਡੇਟਾ ਹੈਗਾ ਹੈ। ਔਰ ਮਾਲੀ ਉਹਨਾਂ ਦੀ ਅੱਖਾਂ 'ਚ ਰੜਕਦਾ ਸੀਗਾ ਬੜੇ ਲੰਮੇ ਸਮੇਂ ਤੋਂ, ਬੇਬਾਕ ਟਿੱਪਣੀਆਂ ਲਗਾਤਾਰ ਜਦੋਂ ਦੀ ਸਰਕਾਰ ਇਹ ਹੋਂਦ 'ਚ ਆਈ ਹੈਗੀ, ਜੇ ਇਹ ਸਰਕਾਰ ਕੋ ਜਿਹੜੀ ਵੀ ਸਰਕਾਰ ਸਮੇਂ-ਸਮੇਂ ਸਿਰ ਲੋਕਾਂ ਦੇ ਰਾਜ ਕੀਤਾ, ਜਿਨ੍ਹਾਂ ਨੇ ਸੱਤਾ 'ਚ ਰਹੇ ਨੇ, ਉਹਨਾਂ ਨੂੰ ਮਾਲੀ ਸਾਹਿਬ ਬੇਬਾਕ ਹੋ ਕੇ, ਨਿਧੜਕ ਹੋ ਕੇ, ਬੇਖੌਫ, ਬੇਨਿਡਰ ਹੋ ਕੇ ਇੱਕ ਸਿਆਸੀ ਟਿੱਪਣੀਆਂ ਕਰਦੇ ਆਏ ਨੇ। ਔਰ ਉਹ ਬਹੁਤ ਵੱਡਾ ਇੱਕ ਸਰਕਲ ਹੈ ਉਹਨਾਂ ਦਾ, ਇੱਕ ਸਮਾਜਿਕ ਘੇਰਾ ਹੈਗਾ, ਸਿਆਸੀ ਘੇਰਾ ਹੈਗਾ, ਧਾਰਮਿਕ ਘੇਰਾ ਹੈਗਾ, ਉਹ ਸਾਰੇ ਘੇਰਿਆਂ ਦੇ ਮਕਬੂਲ ਲੀਡਰ ਨੇ ਉਹ। ਤੇ ਭਾਵੇਂ ਉਹਨਾਂ ਨੇ ਕਦੀ ਜਿਹੜੀ ਚੋਣ ਰਾਜਨੀਤੀ ਵਿੱਚ ਉਹਨਾਂ ਨੇ ਕਦੀ ਸਿਆਸੀ ਆਕਾਂਖਿਆਵਾਂ ਨਹੀਂ ਪਾਲੀਆਂ, ਪਰ ਉਸ ਦੇ ਬਾਵਜੂਦ ਉਹ ਪੰਜਾਬ ਦੇ ਲੋਕਾਂ ਦੇ ਲੀਡਰ ਨੇ, ਪੰਜਾਬ ਦੇ ਆਵਾਮ ਦੇ ਲੀਡਰ ਨੇ ਜੀ।
ਸਿਆਸੀ ਤੌਰ ਤੇ ਉਥਲ-ਪੁਥਲ ਹੈ ਪੰਜਾਬ ਦੇ ਵਿੱਚ, ਸੀਐਮ ਤੱਕ ਚੇਂਜ ਦੀਆਂ ਗੱਲਾਂ ਨੇ।
ਦੇਖੋ, ਚੱਲ ਰਹੀ ਹੈ ਉਥਲ ਪੁਥਲ, ਕਾਫੀ ਚਿਰ ਤੋਂ ਚੱਲ ਰਹੀ ਹੈਗੀ, ਕਦੀ ਜ਼ਾਹਰ ਹੈ ਕਦੀ ਲੁਕਵੀਂ ਹੈਗੀ ਹੈ, ਪਰ ਇੱਕ ਦੋ ਤਰ੍ਹਾਂ ਦੀ ਉਥਲ ਪੁਥਲ ਹੈਗੀ। ਇੱਕ ਤਾਂ ਸੈਂਟਰ ਬਨਾਮ ਯਾਨੀ ਕੇਂਦਰੀ ਸਿਆਸਤ ਲੀਡਰਸ਼ਿਪ ਬਨਾਮ ਪੰਜਾਬ ਦੀ ਲੀਡਰਸ਼ਿਪ, ਜਿਹੜਾ ਜਿਹੜਾ ਇੱਕ ਸਮੁੱਚਤਾ ਦੇਖਣ ਨੂੰ ਮਿਲਦੀ ਹੈਗੀ ਹੈ, ਸ਼ੁਰੂ ਤੋਂ ਉਹ ਚੱਲ ਰਹੀ ਹੈਗੀ। ਦੂਜਾ ਹੈਗਾ ਪੰਜਾਬ ਦੀ ਲੀਡਰਸ਼ਿਪ ਦੀ ਆਪਸੀ ਖਿੱਚੋਤਾਣ। ਇੱਥੇ ਹੀ ਮਤਲਬ ਕਈ ਬੰਦੇ ਸ਼ੁਰੂ ਤੋਂ ਹੀ ਪਾਰਟੀ ਦੇ ਔਖੇ ਨੇ, ਚਾਹੇ ਉਹ ਮੈਡਮ ਬਲਜਿੰਦਰ ਕੌਰ ਹੋਣ, ਚਾਹੇ ਉਹ ਸਰਬਜੀਤ ਮਾਣੂਕੇ ਹੋਣ, ਚਾਹੇ ਉਹ ਆਪਣਾ ਜਿਹੜੇ S S I G retire ਹੋ ਕੇ ਆਏ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣ, ਉਹਨਾਂ ਸਾਰਿਆਂ ਨੂੰ ਲੱਗਦਾ ਕਿ ਉਹਨਾਂ ਨੂੰ ਬਣਦਾ ਥਾਂ ਪਾਰਟੀ ਦੀ ਸਰਕਾਰ 'ਚ ਨਹੀਂ ਮਿਲਿਆ ਹੈਗਾ। ਸੋ ਘੁਸਰ ਮੁਸਰ ਸ਼ੁਰੂ ਤੋਂ ਚੱਲੀ ਆ ਰਹੀ ਹੈਗੀ ਹੈ, ਕਦੇ ਉਹ ਤੀਬਰ ਰੂਪ ਅਖਤਿਆਰ ਕਰ ਜਾਂਦੀ ਹੈ, ਕਦੇ ਉਹ ਮੱਠੀ ਪੈ ਜਾਂਦੀ ਹੈਗੀ ਹੈ। ਪਰ ਕੁੱਲ ਮਿਲਾ ਕੇ ਨਾ ਤਾਂ ਪੰਜਾਬ ਦੀ ਪਾਰਟੀ ਅੰਦਰ ਸਭ ਅੱਛਾ ਹੈਗਾ ਤੇ ਨਾ ਪੰਜਾਬ ਦੇ ਜਿਹੜਾ ਸਿਆਸੀ ਤਾਣਾ ਬਾਣਾ ਹੈਗਾ ਜਾਂ ਸਿਆਸੀ ਸੰਗਠਨ ਹੈਗਾ ਉਹਦਾ ਦਿੱਲੀ ਦੇ ਸੰਗਠਨ ਨਾਲ ਕੋਈ ਤਾਣਾ ਕੋਈ ਰਿਲੇਸ਼ਨਸ਼ਿਪ ਹੈ ਉਹ ਸੁਖਾਵਾਂ ਹੈਗਾ। ਦੋਹਾਂ ਵਿਚਕਾਰ ਇੱਕ ਖਿੱਚੋਤਾਣ ਹੈ, ਦੋਹਾਂ ਦੀ ਅੰਦਰੂਨੀ ਖਿੱਚੋਤਾਣ ਵੀ ਹੈ, ਦੋਹਾਂ ਦੀ ਬਾਹਰੀ ਖਿੱਚ ਖਿੱਚੋਤਾਣ ਵੀ ਹੈ। ਉਸ ਵਿੱਚ ਭੰਵਰ ਜਿਹੜੀ ਹੈ ਉਸ ਭੰਵਰ 'ਚ ਪੰਜਾਬ ਫਸਿਆ ਪਿਆ, ਪੰਜਾਬ ਦੀ ਸਿਆਸਤ ਫਸੀ ਪਈ ਹੈ ਔਰ ਐਂ ਕਹ ਲਓ ਪੰਜਾਬ ਦਾ ਪ੍ਰਸ਼ਾਸਨ ਫਸਿਆ ਪਿਆ। ਬਿਊਰੋਕ੍ਰੇਸੀ ਦੇ ਕੋਈ ਹੁਣ ਕੁੰਡਾ ਨਹੀਂ ਹੈਗਾ, ਬਿਊਰੋਕ੍ਰੇਸੀ ਖੁੱਲ੍ਹ ਖੇਡ ਰਹੀ ਹੈਗੀ ਹੈ। ਸਾਰਾ ਪੰਜਾਬ ਬਿਊਰੋਕ੍ਰੈਟਿਕ ਜਿਹੜੀ ਸਿਸਟਮ ਹੈ ਉਹ ਚਲਾ ਰਿਹਾ ਹੈਗਾ, ਨਾ ਕਿ ਸਿਆਸੀ ਸਿਸਟਮ ਚਲਾ ਰਿਹਾ ਜੀ।
ਇਸ ਉਥਲ ਪੁਥਲ ਦਾ ਪੰਜਾਬ ਦੀ ਰਵਾਇਤੀ ਸਿਆਸਤ ਤੇ ਅਸਰ ਹੋਊਗਾ ਕੋਈ?
ਦੇਖੋ, ਹੋਣਾ ਚਾਹੀਦਾ, ਕਿਉਂ ਨਹੀਂ ਹੋਣਾ ਚਾਹੀਦਾ? ਜਿਹੜੇ ਬੰਦੇ ਸਿਆਸਤ ਵਿੱਚ ਸਰਗਰਮ ਨੇ ਉਹ ਹਰ ਗੱਲ ਤੇ ਬੜੀ ਘੋਖਵੀਂ ਨਿਗਾਹ ਰੱਖ ਰਹੇ ਨੇ। ਪੰਜਾਬ ਜੋ ਵੀ ਘਟਨਾਵਾਂ ਵਾਪਰੀਆਂ ਸਿਆਸੀ ਖੇਤਰ ਵਿੱਚ ਉਹਨਾਂ ਦੇ ਸਭ ਦੀ ਨਜ਼ਰ ਹੈਗੀ ਹੈ। ਕਾਂਗਰਸ ਪਾਰਟੀ ਦਾ ਖਾਸ ਤੌਰ ਤੇ ਨਜ਼ਰ ਹੈ, ਕਿਉਂਕਿ ਅਕਾਲੀਆਂ ਦੀ ਜਿਹੜੀਆਂ ਜਿਸ ਤਰ੍ਹਾਂ ਜੜ੍ਹਾਂ ਲੱਗਣੀਆਂ ਚਾਹੀਦੀਆਂ ਸੀ ਪਿਛਲੇ ਦੋ ਸਾਲਾਂ 'ਚ ਉਹ ਨਹੀਂ ਲੱਗ ਸਕੀਆਂ। ਕਾਂਗਰਸ ਪਾਰਟੀ ਨੇ ਲੋਕ ਸਭਾ ਚੋਣਾਂ ਸੱਤ ਸੀਟਾਂ ਜਿੱਤ ਕੇ ਇਹ ਜੱਗ ਜ਼ਾਹਰ ਕੀਤਾ ਕਿ ਕਾਂਗਰਸ ਪਾਰਟੀ ਅਜੇ ਵੀ ਲੋਕਾਂ 'ਚ ਮੁਕਾਬਲਤਨ ਅਕਾਲੀਆਂ ਦੇ ਮੁਕਾਬਲੇ, ਆਮ ਆਦਮੀ ਪਾਰਟੀ ਦੇ ਮੁਕਾਬਲੇ ਇੱਕ ਵੱਧ ਮਕਬੂਲ ਪਾਰਟੀ ਹੈਗੀ ਹੈ। ਸੋ ਆਮ ਕਾਂਗਰਸ ਪਾਰਟੀ ਨੂੰ ਸਾਰੇ ਆਪਸੀ ਮਤਭੇਦ ਭੁਲਾ ਕੇ, ਸਾਰੀ ਗੁੱਟਬੰਦੀ ਨੂੰ ਭੁਲਾ ਕੇ ਦੋ ਹਜ਼ਾਰ ਜਿਹੜੀਆਂ ਸਤਾਈ ਦੀਆਂ ਚੋਣਾਂ ਹੈਗੀਆਂ ਉਹਨਾਂ ਵਾਸਤੇ ਵੀ ਸੰਗਠਨ ਨੂੰ ਤੇ ਮਜ਼ਬੂਤ ਕਰਨਾ ਚਾਹੀਦਾ ਹੈਗਾ ਔਰ ਆਪਸੀ ਮਤਭੇਦਾਂ ਨੂੰ ਦੂਰ ਕਰਨਾ ਚਾਹੀਦਾ।
ਮਾਲੀ ਸਾਹਿਬ ਦੀ ਗ੍ਰਿਫਤਾਰੀ ਦੇ ਕਰਕੇ ਸਰਕਾਰ ਦੇ ਫੇਸ ਤੇ ਕੋਈ ਡੈਂਟ ਪਿਆ ਤੇ ਜ਼ਿਕਰ ਪਿਆ ਕਿੰਨਾ ਕੁ?
ਬਹੁਤ ਜ਼ਿਆਦਾ ਪਿਆ ਹੈਗਾ, ਕਿਉਂਕਿ ਗ੍ਰਿਫਤਾਰੀ ਤਾਂ ਅੱਗੇ ਵੀ ਨਜਾਇਜ਼ ਕਰਦੇ ਰਹੇ ਨੇ, ਪਰ ਮਾਲੀ ਸਾਹਿਬ ਵਰਗੀ ਜਿਹੜੀ ਬੇਖੌਫ ਨਿਧੜਕ ਨਿਡਰ ਇੱਕ ਆਵਾਜ਼ ਹੈ, ਜੋ ਇੱਕ ਟਿੱਪਣੀਕਾਰ ਦੇ ਵਜੋਂ, ਵਿਸ਼ਲੇਸ਼ਕ ਦੇ ਵਜੋਂ ਕਿਸਾਨ ਅੰਦੋਲਨ ਤੋਂ ਲੈ ਕੇ ਹੁਣ ਤੱਕ ਜਿੰਨੇ ਉਹ ਮਕਬੂਲ ਹੋਏ ਨੇ, ਵੱਧ ਮਕਬੂਲ ਹੋਏ ਨੇ, ਔਰ ਜੋ ਉਹਦਾ ਪਿਛਲਾ ਸਿਆਸੀ ਇਤਿਹਾਸ ਰਿਹਾ ਵਿਦਿਆਰਥੀ ਜੀਵਨ ਤੋਂ ਲੈ ਕੇ ਪੰਜਾਬ ਦੇ ਜਿਹੜਾ ਖਾੜਕੂ ਦੌਰ ਸੀਗਾ ਉਸ ਦੌਰਾਨ ਮਨੁੱਖੀ ਅਧਿਕਾਰਾਂ ਨੂੰ ਲੈ ਕੇ ਜਾਂ ਉਸ ਤੋਂ ਬਾਅਦ ਲਗਾਤਾਰ ਸਿੱਖ ਸਿਆਸਤ ਦੀਆਂ, ਪੰਜਾਬ ਦੀ ਕੁੱਲ ਸਿਆਸਤ ਤੇ ਤੇ ਪੰਜਾਬ ਦੇ ਕੁੱਲ ਜਿਹੜੀ ਮਤਲਬ ਸਮਾਜ ਤੇ ਤਾਣੇ ਬਾਣੇ ਤੇ ਜੋ ਉਹਨਾਂ ਦੀਆਂ ਬੇਖੌਫ ਬੇ ਬੇਲਾਗ ਤੇ ਨਿਡਰ ਟਿੱਪਣੀਆਂ ਹੈਗੀਆਂ, ਉਹਨਾਂ ਕਰਕੇ ਉਹਨਾਂ ਦਾ ਇੱਕ ਆਪਣਾ ਪਾਠਕਾਂ ਦਾ ਵੀ ਘੇਰਾ ਹੈਗਾ ਤੇ ਸੁਣਨ ਵਾਲਿਆਂ ਦਾ ਵੀ ਘੇਰਾ ਹੈਗਾ, ਜਿਸ ਨੇ ਜਿਸ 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 ਕਰਕੇ ਪੰਜਾਬ ਸਰਕਾਰ ਨੂੰ ਇਹਦਾ ਸਿਆਸੀ ਤੌਰ ਤੇ ਇਹ ਘਾਟਾ ਸਹਿਣਾ ਪਊਗਾ, ਸਿਆਸੀ ਕੀਮਤ ਤਾਰਨੀ ਪਊਗੀ ਇਹਦੀ।
ਜੀ, ਸ਼ੁਕਰੀਆ ਡਾਕਟਰ ਸਾਹਿਬ। ਸੋ ਆਪਣੇ ਨਾਲ ਡਾਕਟਰ ਧਰਮਵੀਰ ਗਾਂਧੀ ਜਿਹੜੇ ਪਟਿਆਲਾ ਤੋਂ ਮੈਂਬਰ ਪਾਰਲੀਮੈਂਟ ਸੀ, ਉਹ ਇਸ ਪ੍ਰੋਟੈਸਟ ਦੇ ਵਿੱਚ ਹਿੱਸਾ ਬਣੇ ਆ ਕੇ ਤੇ ਤਮਾਮ ਗੱਲਾਂ ਬਾਤਾਂ ਉਹਨਾਂ ਨੇ ਕੀਤੀਆਂ।